ਓਏ, ਉਸੇ ਕੰਮ ਨੂੰ ਲੱਗੇ ਰਹਿਣਗੇ।
ਅਗਲੇ ਆਉਣੇ ਆ ਤੇ ਮੈਂ ਤੁਹਾਨੂੰ ਕਰਾਂਗਾ ਫੋਨ।
ਬਹਾਨੇ ਨਾਲ ਹੀ ਮੈਂ ਆਇਆ ਜੀ।
ਇਹ ਨਹੀਂ ਆਇਆ ਜਾਂਦਾ।
ਹਾਂ, ਬੜਾ ਪਸੀਨਾ ਆਇਆ।
ਪਹਿਲੀ ਟੀਮ 12 ਮਿੰਟ ਲਾ ਕੇ ਸਾਰਿਆਂ ਨੂੰ 12 ਹੀ ਦਿਓ ਫਿਰ। ਬੋਲ ਦਿਓ, ਪਹਿਲੀ ਟੀਮ ਦੇ 12 ਮਿੰਟ ਸਾਰਿਆਂ ਨੂੰ 12 ਹੀ ਦਿਓ। ਪਹਿਲੀ ਟੀਮ ਦੇ 12 ਮਿੰਟ ਸਾਰਿਆਂ ਨੂੰ 12 ਹੀ ਦਿਓ। ਯਾਰ ਵਧੀਆ ਜੁਗਾੜ ਗਿਆ।
ਹਾਂ, ਵਧੀਆ।
ਅਗਲੀ ਵਾਰੀ ਸਾਰਾ ਸਾਨੂੰ ਦੇ ਦਿਓ ਮੈਨੇਜਮੈਂਟ, ਆਪੇ ਟੇਪਾਂ ਟੂਪਾਂ ਲਾ ਕੇ ਓਕੇ ਰਿਪੋਰਟ। ਦੇਖਾ ਲਾ ਕੇ ਐਵੇਂ ਟੈਨਸ਼ਨ ਨਹੀਂ। ਸਾਊਂਡ ਵਾਲਾ ਵਧੀਆ ਨਹੀਂ ਹੈ ਨਾ?
ਹਾਂ, ਥੋੜਾ ਢਿੱਲਾ ਵਾ।
Share the fun.
ਭਾਜੀ, ਮਾਈਕ ਦਿਓ।
ਹੈਲੋ, ਹੈਲੋ। ਟੀਮਾਂ ਨੂੰ ਬੇਨਤੀ ਹੈ ਜੀ, ਫੋਨ ਦੇ ਵਿੱਚ ਮਿਊਜ਼ਿਕ ਨਾ ਲਾਓ ਜੀ। ਆਪਣਾ ਜਿਹੜਾ ਮਿਊਜ਼ਿਕ ਦਾ ਲੈਪਟਾਪ ਕਿਰਪਾ ਕਰਕੇ ਲਿਓ। ਤੇ ਜੀ ਆਜੋ ਉੱਤੇ, ਇੱਥੇ ਆਹ ਕੁਰਸੀਆਂ ਲੱਗੀਆਂ ਵੇ, ਆਜੋ, ਢੋ ਲਾ ਕੇ ਬੈਠੇ ਆ। ਆਜੋ ਤੇ ਸਿੰਘ ਉੱਤੇ ਆਜੋ, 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 ਇੱਥੇ ਬੈਠੇ ਆ, ਸਾਰੇ ਬੈਠੇ ਆਵੇ। ਆਜੋ, ਪਿੱਛੇ ਨੇ ਕੁਰਸੀਆਂ ਤੇ ਬੈਠੇ, ਢੋ ਲਾ ਕੇ ਬੈਠੇ ਆ। ਆਜੋ, ਆਜੋ। ਅਗਲਾ ਜਿਹੜਾ ਪ੍ਰਦਰਸ਼ਨ ਹੈ ਜੀ, ਇਹ ਛੋਟੇ ਛੋਟੇ ਬਚੱਕੀ ਸਿੰਘ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਜੰਗਜੂ ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ। ਇਹ ਗੁਰੂ ਕੇ ਖਾਲਸੇ ਚੜ੍ਹਦੀ ਕਲਾ ਦੀਆਂ ਟੀਮਾਂ ਆਪਣਾ ਪ੍ਰਦਰਸ਼ਨ ਕਰ ਰਹੀਆਂ ਨੇ। ਇਸ ਤੋਂ ਬਾਅਦ ਤਰਨਤਾਰਨ ਸਾਹਿਬ।
ਟੀਮ ਤਿਆਰੀ ਕਰ ਲਓ ਜੀ। ਥੋੜੀ ਆਵਾਜ਼ ਘੱਟ ਕਰਿਓ ਸਾਊਂਡ ਦੀ ਬਾਈ ਜੀ। ਭਾਊ ਜੀ, ਆਵਾਜ਼ ਥੋੜੀ ਜਿਹੀ ਘੱਟ ਕਰਿਓ ਗਾਣੇ ਦੀ। ਥੋੜੀ ਜਿਹੀ ਗਾਣੇ ਦੀ ਆਵਾਜ਼ ਘੱਟ ਕਰ ਦਿਓ, ਮਾਈਕ ਦੀ ਜ਼ਿਆਦਾ ਕਰ ਦਿਓ ਜੀ। ਮਾਈਕ ਦੀ ਆਵਾਜ਼ ਖੋਲ ਦਿਓ ਜੀ, ਮਾਈਕ ਦੀ ਆਵਾਜ਼ ਖੋਲ ਦਿਓ, ਸਾਊਂਡ ਦੀ ਥੋੜੀ ਜਿਹੀ ਘੱਟ ਕਰ ਦਿਓ। ਅਗਲਾ ਜਿਹੜਾ ਪ੍ਰਦਰਸ਼ਨ ਹੈ ਜੀ, ਦਵੈ ਪ੍ਰਸਾਦ ਗੱਤਕਾ ਅਖਾੜਾ ਤੋਂ ਬਾਅਦ ਜਿਹੜਾ ਸੰਤ ਬਾਬਾ ਠਾਕੁਰ ਸਿੰਘ ਜੀ ਪਿੰਡ ਕੈਰੋਂ ਤਰਨਤਾਰਨ ਦਾ ਜੀ, ਉਹ ਤਿਆਰੀ ਕਰ ਲੈਣਗੇ ਸਿੰਘ ਇਸ ਤੋਂ ਬਾਅਦ। ਔਰ ਨਾਲ ਹੀ ਬੇਨਤੀ ਹੈ ਜੀ, ਉਸ ਤੋਂ ਬਾਅਦ ਜਿਹੜਾ ਇਹ ਪ੍ਰਦਰਸ਼ਨ ਚੱਲ ਰਿਹਾ ਜੀ, ਟੀਮਾਂ ਨੂੰ ਆਪਾਂ 12 ਮਿੰਟ ਦੇ ਰਹੇ ਹਾਂ, ਕਿਉਂਕਿ ਜਥੇਦਾਰ ਦਲੇਰ ਸਿੰਘ ਜੀ ਜਿਹੜੇ 12 ਮਿੰਟ ਲਾ ਕੇ ਗਏ ਨੇ ਤੁਸੀਂ, ਇਸ ਕਰਕੇ ਆਪਾਂ ਸਾਰੀਆਂ ਟੀਮਾਂ ਦਾ ਇੱਕੋ ਜਿਹਾ ਟਾਈਮ ਹੀ ਰੱਖਣਾ। 12 ਮਿੰਟ ਸਾਰੀਆਂ ਟੀਮਾਂ ਨੇ ਪ੍ਰਦਰਸ਼ਨ ਕਰਨਾ ਹੈ ਜੀ। ਬਹੁਤ ਸੋਹਣਾ ਪ੍ਰਦਰਸ਼ਨ ਦਵੈ ਪ੍ਰਸਾਦ ਗੱਤਕਾ ਅਖਾੜਾ ਹੈ, ਛੋਟੇ ਛੋਟੇ ਭੁਜੰਗੀ, ਵੱਡੀਆਂ ਮੱਲਾਂ, ਬਹੁਤ ਸੋਹਣਾ ਪ੍ਰਦਰਸ਼ਨ। ਉਹਦੇ ਧਿਆਨ ਨਾਲ, ਕੋਈ ਗੱਲ ਨਹੀਂ।
ਜਿਆਦੀ ਫੂਲ ਸਿਖਾਤੀ ਆ।
ਵਾਹ ਜੀ ਵਾਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੁਕਤਸਰ ਸਾਹਿਬ ਦੀ ਟੀਮ ਲਾਗੇ ਰਵੇ ਭਾਈ, ਬਾਹਲਾ ਦੂਰ ਨਾ ਜਾਓ ਗੁਰਮੁਖੋ, ਆਪਣਾ ਪ੍ਰਦਰਸ਼ਨ ਵੀ ਲਾਗੇ ਤੱਕ ਹੀ ਆ।
ਬਾਬਾ ਜੀ ਨੇ ਆਇਆ ਕਰਾਵਾਂਗੇ। ਬਾਬਾ ਜੀ ਨੇ, ਇੱਕ ਤੁਹਾਡਾ, ਇੱਕ ਚੰਨਣਵਾਲ ਦਾ, ਬਾਬਾ ਜੀ ਨੇ ਆਇਆ ਕਰਾਵਾਂਗੇ।
ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ, ਮੌਜੂਦਾ ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਸੰਤ ਬਾਬਾ ਗੁਰਦੇਵ ਸਿੰਘ ਜੀ, ਗੁਰਦੁਆਰਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ। ਸਮੁੱਚੀ ਅਗਵਾਈ ਅੱਜ ਦੇ ਇਸ ਗੁਰਮਤਿ ਸਮਾਗਮਾਂ ਦੀ ਸਿੰਘ ਸਾਹਿਬਾਂ ਵੱਲੋਂ ਕੀਤੀ ਜਾ ਰਹੀ ਹੈ। ਅੱਜ ਦਾ ਸਮੁੱਚਾ ਗੱਤਕੇ ਦਾ ਮੁਕਾਬਲਾ ਉਹਨਾਂ ਵੱਲੋਂ ਉਚੇਚੇ ਤੌਰ ਤੇ ਰੱਖਿਆ ਗਿਆ ਹੈ। ਉਹਦੀ ਸਮੁੱਚੀ ਅਗਵਾਈ ਬਾਬਾ ਮਨਜੀਤ ਸਿੰਘ ਜੀ, ਗੁਰਦੁਆਰਾ ਖੂਹ ਸਾਹਿਬ ਸ੍ਰੀ ਮੁਕਤਸਰ ਸਾਹਿਬ, ਉਹ ਆਪ ਸਾਰਾ ਪ੍ਰਬੰਧ ਦੇਖ ਰਹੇ ਨੇ। ਉਹਨਾਂ ਨਾਲ ਸਮੁੱਚੀ ਟੀਮ, ਜਥੇਦਾਰ ਗੁਰਲਾਲ ਸਿੰਘ ਜੀ, ਇੰਟਰਨੈਸ਼ਨਲ ਫਤਿਹ ਗਰੁੱਪ ਸ੍ਰੀ ਮੁਕਤਸਰ ਸਾਹਿਬ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੀ ਟੀਮ ਉਹ ਪ੍ਰਬੰਧ ਕਰ ਰਹੀ ਹੈ। ਸੋ ਉਹਨਾਂ ਦਾ ਬਹੁਤ ਧੰਨਵਾਦ। ਸਮੁੱਚੇ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੀਆਂ ਪੁੱਜੀਆਂ ਟੀਮਾਂ ਦਾ ਸਿੰਘ ਸਾਹਿਬ ਜੀ ਵੱਲੋਂ ਧੰਨਵਾਦ ਹੈ। ਇੱਕ ਸੱਦੇ ਤੇ ਟੀਮਾਂ ਇੱਥੇ ਪਹੁੰਚੀਆਂ ਨੇ। ਸੋ ਸਾਰਿਆਂ ਦਾ, ਜਥੇਦਾਰ ਸਾਹਿਬਾਨਾਂ ਦਾ ਧੰਨਵਾਦ ਹੈ ਜੀ।
ਆਵਾਜ਼ ਤਿਆਰ ਆ ਵਿੱਚੋਂ ਕਾਫੀ।
ਹਾਂਜੀ, ਕਰਦੇ ਪਏ, ਫੁਰਤੀ ਮਾਰਦੇ ਆ। ਪੇਪਰਾਂ ਉਪਰਾਂ ਕਰਕੇ ਢਿੱਲ ਰਹੀ ਕੰਮ ਵੀ ਆ ਸਰਦੀ ਦੀ।
ਪੇਪਰ ਵੀ ਉਹਦੇ ਕਰਕੇ, ਨਹੀਂ ਤਾਂ ਮੁੰਡੇ ਕਰੋ ਜੋ ਕਰਨਾ ਕਰੋ। ਜਾਣਦੇ ਨਾ ਵਾਰ ਭੁੱਲ ਜਾਂਦੇ ਆ, ਬੜੇ ਵਾਰ ਆ, ਬਹੁਤ ਹੱਥ ਕੱਢਦੇ ਪਏ। ਡਾਂਗ ਦੇ ਕੋਲ 15 15 ਹੱਥ ਕੱਢਣ ਦੇ ਆ ਅਲੱਗ ਅਲੱਗ ਹੀ। ਵੀ ਪਤਾ ਲੱਗੂਗਾ ਵੀ ਆਹ ਡਾਂਗ ਦਾ ਵੱਖਰਾ ਹੱਥ ਹੈਗਾ ਵਾ।
ਗੁਰਮੀਤ ਦੇ ਦਿਮਾਗ ਸ਼ਾਸਤਰ ਕਰਨੀ ਹੈ, ਮੋਢੇ ਐ ਕਰਕੇ ਰੱਖੋ।
ਤਿਆਰੀ ਰੱਖੀ। ਗੁਰਮੀਤ ਨੇ ਆਪ ਤੇ ਕੀਤਾ।
ਕਿਆ?
ਹਨਾ, ਗੁਰਮੀਤ ਨੇ ਆਪ ਤੈਅ ਕੀਤਾ, ਆਪਾਂ ਵਿਆਹ ਕਰਦੇ ਛੱਡ ਵੀ ਦਿੰਦੇ ਆ ਇਹ।
ਲੈ ਲੈ ਲੈ।
ਆਹ ਸਰਬਜੀਤ ਵੀ ਵਿਆਹ ਕਰਾ ਲਿਆ ਸਰਬਜੀਤ ਨੇ।
ਸ਼ਾਬਾਸ਼ ਸ਼ਾਬਾਸ਼। ਅੱਛਾ, ਕਦੋਂ?
ਉਹ ਦੰਨੇ ਵਾਲੇ ਨੇ।
ਆਹੋ, ਕਦੋਂ?
ਆਹ ਹੋ ਗਏ 10 ਕੁ ਦਿਨ।
ਅੱਛਾ, ਚੌਂਕੀ ਕਿੱਥੇ ਕਰਾ ਲਿਆ ਕੋ।
ਵਾਹ ਜੀ, ਆ ਭਜੰਗੀ ਪੂਰਾ ਤਿਆਰ ਆ ਹੁਣ।
ਵਾਹ, ਵਧੀਆ, ਬੜਾ ਵਧੀਆ ਪੁਰਾਣਾ ਖੇਡਦਾ ਮੁੰਡਾ, ਵਧੀਆ।
ਆ ਦੋ ਤਿੰਨ ਭਜੰਗੀਆਂ ਬਹੁਤ ਵਧੀਆ ਖੇਡਦੇ ਪਏ ਨੇ।
ਸ਼ਾਬਾਸ਼ ਸ਼ਾਬਾਸ਼, ਚੜ੍ਹਦੀ ਕਲਾ। ਗੱਲ ਸਿੰਘ ਖਿੱਚ ਕੇ ਤੂੰ ਵੀ। ਬਹੁਤ ਸੋਹਣਾ ਪ੍ਰਦਰਸ਼ਨ।
ਇਹ ਮੁੰਡਿਆਂ ਦਾ ਧਿਆਨ ਰੱਖਿਓ, ਹੁਣ ਪੱਟ ਕੇ ਲੈ ਜਾਣਾ ਕਿਸੇ ਨੇ। ਏਦਾਂ ਹੀ ਹੁੰਦਾ ਹੁੰਦਾ ਜੇ, ਜਦੋਂ ਮਾੜੇ ਜਿਹੇ ਚੰਗੇ ਨਿਕਲਣ ਲੱਗਦੇ ਨਾ, ਪੱਟੇ ਜਾਂਦੇ ਹੁੰਦੇ ਜੇ।
ਇਹ ਤਾਂ ਹਨੇਰ ਆ, ਜਿੱਧਰ ਨੂੰ ਵਾ ਚੱਲੀ ਤੁਰ ਪੈਣਾ, ਕੋਈ ਗੱਲ ਹੀ ਨਹੀਂ।
ਗੱਲ ਸਹੀ ਹੈ।
ਸਾਡਾ ਕਹਿਣਾ ਫਰਜ਼ ਆ ਭਾਈ, ਧਿਆਨ ਰੱਖਿਓ ਆਪੋ ਆਪਣੇ ਘਰ ਦਾ, ਪੱਟਿਆ ਨਾ ਜਾਵੇ।
ਹਾਂ, ਗੱਲ ਸਹੀ ਹੈ। ਜਦੋਂ ਬੰਦਾ ਕਹਿੰਦਾ ਵੀ ਆਹ ਠੀਕ ਆ।
ਬੜੇ ਕੁੱਤੇ ਹੁੰਦੇ ਜੇ।
ਜੇ ਕਿਸਾਨ ਸੋਚਣ ਲੱਗ ਪਏ ਨਾ ਵੀ ਮੇਰੀ ਫਸਲ ਮੇਰੇ ਕੋਲ ਰਹੇ, ਉਹ ਅਗਲੀ ਫਸਲ ਨਹੀਂ ਬੀਜ ਸਕਦਾ, ਉੱਥੇ ਹੀ ਰਹਿ ਜਾਣੀ ਆ। ਫਿਰ ਇਹ ਆ ਕਿ ਉਹ ਕਿਸਾਨ ਨਹੀਂ ਰਹਿ ਜਾਏਗਾ।
ਇਹ ਆਪਾਂ ਜਾਣੀ ਕਿ ਤਿਆਰ ਕਰਨੇ ਆ।
ਕਿਸਾਨ ਦੂਜੇ ਵਾਸਤੇ ਆ। ਇਹ ਤਿਆਰੀ ਹੈ ਗਾਂਹ ਤੇ ਗਾਂਹ, ਜਿੱਥੇ ਕੀ ਤਾਂ ਕਿੱਥੇ ਕੀ ਕੀ ਪਹੁੰਚਣਾ, ਕੀ ਕੀ ਕਰਨਾ ਇਹਨਾਂ ਨੇ।
ਓਏ ਹੋਏ, ਪੱਕੀ ਪਾਣੀ ਉਹਦੀ।
ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਤੇਰਾ ਬੜਾ ਆਸਾ ਹੋਇਆ ਕੀ ਰਹੀ, ਕੋਈ ਗੱਲ ਨਹੀਂ।
ਉਹ ਟਾਈਮ ਲਾਇਆ ਜੇ।